ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਨਾ ਸਾਡਾ ਜਿੰਨਾ ਵੀ G0 ਲਾਇਆ ਸੀ, ਅਸੀਂ ਸਾਰੇ ਦੀ ਪਟਾਈ ਕਰ ਲਈ ਹੈ ਜੀ। ਹੁਣ ਅਸੀਂ ਉਹਦੀ ਛਾਂਟੀ ਕਰਕੇ ਬੋਰੀਆਂ ਭਰ ਰਹੇ ਹਾਂ। ਤੇ ਆਹ ਸਾਡਾ ਹੈਗਾ ਵਾ cardinal, ਜੋ G1 ਤਿਆਰ ਹੋ ਗਿਆ, G0 ਲੱਗਿਆ ਸੀ। ਇਹਦੀ ਤੁਲਾਈ ਹੋ ਰਹੀ ਆ, ਛੰਟਾਈ ਹੋ ਗਈ ਆ। ਇਹ ਗਾਂਹ ਨੂੰ G1 ਲੱਗੇਗਾ। ਇਹਦੀ ਕੁਆਲਿਟੀ ਦੇਖੋ, ਕਿੰਨੀ ਲੈਂਥ ਆ। ਇਹ ਸਾਡੀ ਆਪਣੀ ਲੈਬ ਦਾ ਟਿਊਬਰ ਸੀਗਾ ਜੀ, ਤਿਆਰ ਕਰਿਆ ਹੋਇਆ cardinal ਦਾ। ਤੇ ਆ ਦੇਖੋ ਜੀ ਇਹਦੀ ਲੈਂਥ, ਬਹੁਤ ਵਧੀਆ ਸੀਡ ਤਿਆਰ ਹੋਇਆ। ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਡੇ ਕੋਲੇ ਨਾ cardinal ਦਾ ਟਿਊਬਰ, ਮਿੰਨੀ ਟਿਊਬਰ ਵੀ ਹੈ ਕੁਛ। ਅਸੀਂ ਮਤਲਬ ਜੋ ਸਾਡੇ ਕੋਲੇ ਵਾਧੂ ਹੁੰਦਾ ਆਪਣੇ ਲਾਉਣ ਤੋਂ, ਅਸੀਂ ਦੇ ਦਿੰਦੇ ਹੁੰਦੇ ਹਾਂ ਕਿਸਾਨ ਭਰਾਵਾਂ ਨੂੰ। ਜੇ ਕਿਸੇ ਵੀ ਕਿਸਾਨ ਵੀਰ ਨੂੰ cardinal ਦੇ ਟਿਊਬਰ ਦੀ ਜ਼ਰੂਰਤ ਹੋਵੇ ਤੇ ਸਾਡਾ ਸਕਰੀਨ ਤੇ ਨੰਬਰ ਚੱਲਦਾ 98722 92401, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Thank you, ਸਤਿ ਸ਼੍ਰੀ ਅਕਾਲ ਜੀ।